DARPAN TV ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਾਹਿਬ ਸਿੰਘ ਤੇ ਸਿਮਰਨ ਮੱਟੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਬਟਾਲਾ ਰੋਡ ਸਨ ਸਿਟੀ ਮੋੜ ਦੇ ਬਿਲਕੁਲ ਕਾਰਨਰ ਤੇ, ਜਿੱਥੇ ਇੱਕ ਬਜ਼ੁਰਗ ਬਾਪੂ ਨੇ ਜੋ ਕਿ 60 ਤੋਂ 70 ਸਾਲ ਦੀ ਉਮਰ ਦੇ ਵਿੱਚ ਹਨ ਤੇ ਇਸ ਉਮਰ ਦੇ ਵਿੱਚ ਵੀ ਹਰ ਦੁਨੀਆ ਦੇ ਇਨਸਾਨ ਨੂੰ ਦਸਾਂ ਨੌਵਾਂ ਦੀ ਕਿਰਤ ਕਰਕੇ ਖਾਣ ਦੀ ਜੋ ਚੰਗਾ ਮੈਸੇਜ ਹੈ ਉਹ ਦੇ ਰਹੇ ਨੇ। ਤੇ ਆਓ ਗੱਲਬਾਤ ਕਰਦੇ ਹਾਂ ਬਾਪੂ ਜੀ ਹੋਰ।
ਸਤਿ ਸ਼੍ਰੀ ਅਕਾਲ ਭੈਣ।
ਬਾਪੂ ਜੀ, ਕਿੰਨੀ ਦੇਰ ਤੋਂ ਇੱਥੇ ਕੰਮ ਕਰ ਰਹੇ ਤੁਸੀਂ?
ਮੈਂ 2018 ਤੋਂ।
ਇੱਥੇ ਰੇਹੜੀ ਲਗਾਉਂਦੇ ਹੋ?
ਹਾਂਜੀ।
ਤੇ ਉਸ ਤੋਂ ਪਹਿਲੇ ਕੀ ਕਰਦੇ ਸੀਗੇ ਤੁਸੀਂ?
ਮੈਂ ਸ਼ਟਰਿੰਗ ਦਾ ਕੰਮ ਕਰਦਾ ਸੀ ਜੀ ਤੇ ਦਿੱਲੀ ਤੋਂ ਅੱਗੇ ਅੱਗੇ ਜਾਸਤੀ ਕੰਮ ਕੀਤਾ ਹੈ। 92 93 'ਚ ਅੰਮ੍ਰਿਤਸਰ 'ਚ ਆਇਆ ਤੇ ਆਹ ਆਪਣਾ ਪੁਲਿਸ ਸਟੇਸ਼ਨ ਜਿਹੜਾ ਹੈ ਗੁਰਵਾਲੀ ਗੇਟ ਵਾਲਾ, ਉਹ ਆਣ ਕੇ ਉਹ ਬਣਵਾਇਆ ਬਾਅਦ।
ਤੇ ਕਿੰਨੀ ਕੁ ਉਮਰ ਹੋ ਗਈ ਹੈ ਤੁਹਾਡੀ?
ਮੇਰੀ ਉਮਰ 73 74 ਸਾਲ ਹੋ ਗਈ ਹੈ।
ਤੇ ਕਿਸ ਤਰ੍ਹਾਂ ਤੁਹਾਨੂੰ ਕੀ ਆਈਡੀਆ ਆਇਆ ਕਿ ਤੁਸੀਂ ਇਹ ਵਾਲਾ ਕੰਮ ਕਰੋ ਜਾਂ ਫਿਰ ਇਸ ਕੰਮ ਦੇ ਬਾਰੇ ਸੋਚੋ?
ਦੇਖੋ ਜੀ, ਅਸੀਂ ਘਰ ਬੈਠੇ ਹਾਂ, ਜਾਸਤੀ ਲੱਤਾਂ ਵੀ ਜੁੜ ਗਈਆਂ ਸੀ। ਮੈਂ 3 ਕੁ 4 ਮਹੀਨੇ ਘਰ ਰਿਹਾ, ਉਹਦੇ ਬਾਅਦ 'ਚ ਤੁਰਨਾ ਫਿਰਨਾ ਜਿਹੜਾ ਮੈਨੂੰ ਔਖਾ ਮਹਿਸੂਸ ਹੋ ਰਿਹਾ ਸੀ। ਇਸ ਕਰਕੇ ਮੈਂ ਇਹ ਕੰਮ ਸੋਚਿਆ ਕਿ ਮੈਂ ਕੁਛ ਨਾ ਕੁਛ ਕਰਾਂ ਜਿਹੜਾ ਕਿ ਮੈਂ ਚੱਲਦਾ ਫਿਰਦਾ ਨਜ਼ਰ ਆਵਾਂ।
ਯਾਨੀ ਕਿ ਤੁਸੀਂ ਇੱਕ ਬਜ਼ੁਰਗ ਏਜ ਦੇ ਜੋ ਬੰਦੇ ਨੇ ਉਹਨਾਂ ਨੂੰ ਬਹੁਤ ਹੀ ਚੰਗਾ ਬਾਪੂ ਜੀ ਨੇ ਮੈਸੇਜ ਦਿੱਤਾ ਹੈ ਕਿ ਉਮਰ ਇਨਸਾਨ ਦੀ ਕੋਈ ਮਾਇਨੇ ਨਹੀਂ ਰੱਖਦੀ। ਅਗਰ ਜੇ ਅਸੀਂ ਮਿਹਨਤ ਕਰਕੇ ਖਾਣਾ ਹੈ ਤੇ ਇੰਨੀ ਉਮਰ ਦੇ ਵਿੱਚ ਵੀ ਅਸੀਂ ਮਿਹਨਤ ਕਰਕੇ ਖਾ ਸਕਦੇ ਹਾਂ ਕਿ ਜੋ ਬਜ਼ੁਰਗ ਏਜ ਦੇ 60 ਤੋਂ 70 ਤੋਂ 80 ਤੱਕ ਦੇ ਲੋਕ ਨੇ, ਉਹ ਵੀ ਮਿਹਨਤ ਕਰਕੇ ਆਪਣੀ ਦਸਾਂ ਨੌਵਾਂ ਦੀ ਕਿਰਤ ਕਰਕੇ ਖਾ ਸਕਦੇ ਹਨ। ਅੱਗੇ ਆਪਾਂ ਬਾਪੂ ਜੀ ਦੇ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਬਾਪੂ ਜੀ ਤੁਸੀਂ ਖਾਣਾ ਬਣਾਉਂਦੇ ਜੇ ਉਹਦੇ ਵਿੱਚ ਤੁਸੀਂ ਕੀ ਕੀ ਬਣਾਉਂਦੇ ਜੇ ਡੇਲੀ ਦੇ ਵਿੱਚ?
ਜੀ, ਦੇਖੋ ਜੀ, ਹਾਲੇ ਤੇ ਇੱਕ ਸਬਜ਼ੀ ਬਣਦੀ ਹੈ, ਬਾਕੀ ਜਿਸ ਤਰ੍ਹਾਂ ਗਾਹਕ ਆਏਗਾ ਅੱਗੇ ਉਸ ਤਰ੍ਹਾਂ ਦੋ ਸਬਜ਼ੀਆਂ ਵੀ ਕਰਾਂਗੇ। ਕਦੀ ਆਲੂ ਮਟਰ ਹੈ ਜਾਂ ਆਲੂ ਨਿਊਟਰੀ ਹੈ ਜਾਂ ਦਾਲ ਹੈ। ਅੱਜ ਦਾਲ ਬਣੀ ਹੈ ਤੇ ਆਲੂ ਤਲਿਆ ਮੂੰਗਰਾ ਇੱਕ ਹੁੰਦਾ ਜਿਹੜਾ ਆਪਾਂ ਦਹੀਂ ਦੇ ਵਿੱਚ ਪਾ ਲੈਂਦੇ ਹਾਂ, ਉਹ ਵੀ ਬਣਾਈਦਾ ਹੈ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨਾ ਕੁ ਕਸਟਮਰ ਆਉਂਦਾ ਹੈ ਤੁਹਾਡੇ ਕੋਲ ਜਾਂ ਕਿੰਨੀ ਕੁ ਸ਼ਰਧਾ ਭਾਵਨਾ ਦੇ ਨਾਲ ਲੋਕੀ ਰੋਟੀ ਖਾ ਕੇ ਜਾਂਦੇ ਨੇ?
ਹਾਲੇ ਤੇ ਭੈਣ ਜੀ ਬਹੁਤ ਥੋੜ੍ਹੇ ਨੇ, ਬਾਕੀ ਗਾਂਹ ਤੋਂ ਕਿਰਪਾ ਕਰੇ, ਉਸੇ ਈਸ਼ਵਰ ਨੇ ਕਿਰਪਾ ਕਰਨੀ ਹੈ।
ਵਾਹਿਗੁਰੂ ਕਿਰਪਾ ਕਰੇ। ਤੇ ਜਿਸ ਤਰ੍ਹਾਂ ਕਈ ਵਾਰੀ ਹੁੰਦਾ ਹੈ ਕਿ ਨਾ ਢਾਬਿਆਂ ਦੇ ਉੱਤੇ ਪਰ ਪਲੇਟ ਦੇ ਅਕੋਰਡਿੰਗ ਚੀਜ਼ ਦਿੱਤੀ ਜਾਂਦੀ ਹੈ, ਇੱਥੇ ਥਾਲੀ ਦੇ ਹਿਸਾਬ ਨਾਲ ਤੁਸੀਂ ਖਾਣਾ ਕਿਸ ਹਿਸਾਬ ਨਾਲ ਦਿੰਦੇ ਜੀ?
ਹਾਂਜੀ। ਹੁਣ ਅਸੀਂ 50 ਰੁਪਏ ਕੀਤੇ ਆ ਜੀ, ਪਹਿਲੋਂ ਅਸੀਂ 40 ਵੀ ਲੈਂਦੇ ਰਹੇ ਹਾਂ। ਜੇ ਕੋਈ ਘੱਟ ਵਾਲਾ ਵੀ ਆ ਗਿਆ ਤੇ ਉਹ ਅਸੀਂ ਕਦੀ ਵਿਚਾਰ ਨਹੀਂ ਕੀਤੀ, ਤੇ 30 ਵੀ ਦੇਗਾ ਤਾਂ ਵੀ ਮੈਂ ਉਹਨੂੰ ਰੋਟੀ ਖਵਾਤੀ, ਕਿਉਂਕਿ ਭੁੱਖੇ ਪੇਟ ਨਾ ਜਾਵੇ।
ਜਿਸ ਤਰ੍ਹਾਂ 50 ਰੁਪਏ ਵਾਲੀ ਥਾਲੀ ਆ, 50 ਰੁਪਏ ਵਾਲੀ ਥਾਲੀ ਦੇ ਵਿੱਚ ਤੁਸੀਂ ਕਿੰਨੇ ਫੁਲਕੇ ਤੇ ਕਿੰਨੀ ਸਬਜ਼ੀ ਦਿੰਦੇ ਹੋ?
ਪੰਜ ਫੁਲਕੇ ਖਾ ਲੇ, ਭਾਵੇਂ ਚਾਰ ਖਾ ਲੇ, ਭਾਵੇਂ ਛੇ ਵੀ ਖਾ ਲੇ, ਮੈਨੂੰ ਕੋਈ ਨਹੀਂ।
50 ਰੁਪਏ 'ਚ ਭਰ ਪੇਟ ਰੋਟੀ ਖਾ ਸਕਦਾ ਕੋਈ ਵੀ।
ਜੀ ਹਾਂ।
ਜਿਹੜੀ ਤੁਸੀਂ ਥਾਲੀ ਦਿੰਦੇ ਹੋ। ਜਿਸ ਤਰ੍ਹਾਂ ਅਸੀਂ ਵੇਖ ਸਕਦੇ ਹਾਂ ਕਿ ਅੱਜ ਬਾਪੂ ਜੀ ਹੋਰਾਂ ਨੇ ਦਾਲ ਬਣਾਈ ਹੈ ਤੇ ਦਾਲ ਦੇ ਨਾਲ ਇਹ ਫੁਲਕੇ ਨੇ ਤੇ ਬਿਲਕੁਲ ਘਰ ਵਰਗਾ ਖਾਣਾ ਹੈ ਜੋ ਬਾਪੂ ਜੀ ਸਾਨੂੰ ਦਿੰਦੇ ਨੇ। ਯਾਨੀ ਕਿ ਜਿਸ ਤਰ੍ਹਾਂ ਢਾਬਿਆਂ ਦੇ ਵਿੱਚ ਕਈ ਵਾਰੀ ਇੱਕ ਹੁੰਦਾ ਕਿ ਤੇਲ ਜ਼ਿਆਦਾ ਹੁੰਦਾ ਹੈ, ਮਸਾਲੇ ਜ਼ਿਆਦਾ ਹੁੰਦੇ ਹਨ, ਇਹ ਤੁਸੀਂ ਖਾਣਾ ਵੇਖ ਕੇ ਬਿਲਕੁਲ ਨਹੀਂ ਮਹਿਸੂਸ ਕਰ ਸਕਦੇ ਕਿ ਇਹ ਕਿਸੇ ਢਾਬੇ ਦਾ ਖਾਣਾ ਹੈ। ਬਿਲਕੁਲ ਘਰ ਵਰਗੀ ਰੋਟੀ ਹੈ, ਨਾ ਜ਼ਿਆਦਾ ਤੇਲ ਜ਼ਿਆਦਾ ਤੇ ਨਾ ਹੀ ਮਸਾਲੇ ਜ਼ਿਆਦਾ ਲੱਗ ਰਹੇ ਨੇ, ਬਿਲਕੁਲ ਹੀ ਸਿੰਪਲ। ਅਸੀਂ ਬਾਪੂ ਜੀ ਦੀ ਹਿੰਮਤ ਵਧਾਈਏ ਅਤੇ ਵੱਧ ਤੋਂ ਵੱਧ ਕਿਸੇ ਨੂੰ ਵੀ ਜੇ ਭੁੱਖ ਲੱਗਦੀ ਹੈ ਬਟਾਲਾ ਰੋਡ ਵਾਲੀ ਸਾਈਡ ਤੇ, ਜੋ ਬੰਦਾ ਕਿ ਅਫੋਰਡ ਨਹੀਂ ਕਰ ਸਕਦਾ ਕਿ ਮੈਂ 100 150 ਵਾਲੀ ਥਾਲੀ ਖਾ ਸਕਦਾ ਹਾਂ ਜਾਂ ਨਹੀਂ ਖਾ ਸਕਦਾ, ਉਹ ਇੱਥੇ ਬਾਪੂ ਜੀ ਦੇ ਕੋਲ ਸਿਰਫ 50 ਰੁਪਏ ਦੇ ਵਿੱਚ ਢਿੱਡ ਭਰ ਕੇ ਰੋਟੀ ਖਾ ਕੇ ਦੱਸ ਸਕਦਾ। ਦਾ ਨਾਮ?
ਸਤਨਾਮ ਕੌਰ।
ਜਿਸ ਤਰ੍ਹਾਂ ਬਾਪੂ ਜੀ ਦਾ ਜੀਵਨ ਭਰ ਦਾ ਸਾਥ ਨਿਭਾਉਣ ਦਾ ਇੱਕ ਹੁੰਦਾ ਨਾ ਪੱਲਾ ਫੜਨ ਵਾਲਾ ਕੰਮ, ਤੁਸੀਂ ਉਸ ਚੀਜ਼ ਨੂੰ ਬਿਲਕੁਲ ਹੀ ਸਾਬਤ ਕਰ ਦਿਖਾਇਆ ਹੈ ਕਿ ਇਸ ਉਮਰ ਦੇ ਵਿੱਚ ਵੀ ਪਾਪਾ ਜੀ ਦਾ ਸਾਥ ਦੇ ਰਹੇ ਹੋ।
ਹਾਂਜੀ, ਹਾਂਜੀ।
ਤੁਸੀਂ ਪਾਪਾ ਜੀ ਦੇ ਸਾਥ ਬਾਰੇ ਕੀ ਕਹਿਣਾ ਚਾਹੋਗੇ?
ਠੀਕ ਠਾਕ।
ਠੀਕ ਠਾਕ ਨੇ, ਚੰਗੇ ਨੇ?
ਹਾਂਜੀ, ਫਿਰ ਆਪਣੇ ਕੰਮ ਕਾਰ ਵਾਸਤੇ ਠੀਕ ਹੀ ਆ ਤੇ ਕਰਨਾ ਵੀ।
ਮਤਲਬ ਜਦ
ਹਾਂਜੀ।
ਆ ਜਾਂਦੇ ਜੀ ਸਵੇਰੇ?
ਅਸੀਂ 7:30, 7 ਆ ਜਾਂਦੇ।
ਤੇ ਜੋ ਸਬਜ਼ੀ ਵਗੈਰਾ ਬਣਾਉਂਦੇ ਜੀ, ਉਹਦੀ ਤਿਆਰੀ ਪਹਿਲਾਂ ਹੀ ਕੀਤੀ ਹੁੰਦੀ ਜਾਂ ਆ ਕੇ ਕਰਨੀ ਪੈਂਦੀ?
ਆ ਕੇ
ਆ ਕੇ ਕਰੀਦੀ ਆ। ਡੇਲੀ ਦੀ ਡੇਲੀ ਸਬਜ਼ੀ ਬਣਾਉਂਦੇ ਤਾਜੀ, ਤੇ ਸਾਰੀ ਖਤਮ ਹੋ ਜਾਂਦੀ ਕਿ ਕਈ ਵਾਰ
ਹਾਂਜੀ। ਨਹੀਂ, ਕਿਸੇ ਵੇਲੇ ਬਚ ਜਾਂਦੀ ਆ। ਹੁਣ ਥੋੜੀ ਜਿਹੀ ਬਚੀ ਆ, ਕੁਛ ਘਰ ਖਾ ਲੈਣੀ ਆ, ਉਹ ਜਿੱਥੇ ਠੀਕ ਆ, ਉਹ ਸਵੇਰੇ ਖਾ ਲਾਂਗੇ।
ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।